ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਗੰਡੀਵਿੰਡ, ਹਰੀਕੇ ਪੱਤਣ ਦੇ ਬਿਲਕੁਲ ਨੇੜੇ ਰਹਿ ਜਾਂਦਾ ਹੈ ਪਿੰਡ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨੱਥੂਪੁਰ ਪਿੰਡ ਲਾਗੇ ਆ। ਆਲਮ ਵੀਰ ਦੇ ਕੋਲ ਆਇਆ ਦੋਸਤੋ। ਤਕਰੀਬਨ ਇਹਨਾਂ ਦਾ ਪਸ਼ੂ ਵਪਾਰ ਦਾ ਕਿੱਤਾ ਰਿਹਾ ਸਟਾਰਟਿੰਗ ਤੋਂ ਹੀ। ਮਾਲ ਇਹਨਾਂ ਦੇ ਕੋਲ ਕੋਈ ਪੰਜ ਚਾਰ ਨਗ ਜਿਹੜੇ ਆ ਰੋਜ਼ ਹੁੰਦੇ ਹੁੰਦੇ ਆ, ਨਵੇਂ ਨਗ ਜਿਹੜੇ ਆ ਜਾਂਦੇ ਆ, ਪੁਰਾਣੇ ਵਿਕ ਜਾਂਦੇ ਆ। ਵਹਿੜਾਂ ਹੁਣ, ਮੱਝਾਂ ਝੋਟੀਆਂ ਹੁਣ ਇਸ ਕਿੱਲੇ ਤੇ ਜਿਹੜੇ ਪਸ਼ੂ ਤੁਹਾਨੂੰ ਵੇਖਣ ਦੇ ਵਿੱਚ ਮਿਲਦੇ ਰਹਿਣਗੇ। ਸੋ ਸਮੇਂ-ਸਮੇਂ ਨਾਲ ਤੁਸੀਂ ਸੰਪਰਕ ਆਪਣਾ ਬਣਾ ਕੇ ਰੱਖ ਲਿਆ ਕਰੋ। ਅੱਜ ਇਸ ਵੀਡੀਓ ਦੇ ਵਿੱਚ ਜਿਹੜੇ ਆਪਾਂ ਤੁਹਾਨੂੰ ਨਗ ਦਿਖਾਉਣੇ ਆ, ਟੋਟਲ ਪੰਜ ਨੇ, ਜਿਹਦੇ ਵਿੱਚ ਤੁਸੀਂ ਵੇਖੋਗੇ ਸਾਹਮਣੇ, ਠੀਕ ਆ ਜੀ, ਤਿੰਨ ਵਹਿੜਾਂ ਨੇ। ਤਿੰਨੇ ਵਹਿੜਾਂ ਗੱਭਣ ਤਿਆਰ ਆ। ਕੁਝ ਇੱਕ ਤੋਂ ਦੋ ਵਹਿੜਾਂ ਜਿਹੜੀਆਂ ਆਪਾਂ ਤੁਹਾਨੂੰ ਦਿਖਾਉਣੀਆਂ, ਪਲੂਣ ਪਹਿਲਾ ਪਹਿਲਾ ਸੂਆ ਹੈ। ਬਾਕੀ ਪੂਰੀ ਗੱਲਬਾਤ ਆਪਾਂ ਡਿਟੇਲ ਦੇ ਵਿੱਚ ਕਰਾਂਗੇ। ਤੇ ਦੋ ਜਿਹੜੀਆਂ ਇੱਧਰ ਤੁਸੀਂ ਮੱਝਾਂ ਝੋਟੀਆਂ ਦੇਖੋਗੇ, ਇਹਨਾਂ ਦੇ ਵਿੱਚ ਇੱਕ ਮੱਝ ਗੱਭਣ ਤੁਹਾਨੂੰ ਟੁੱਕੀ ਆਪਾਂ ਦਿਖਾ ਦਿਆਂਗੇ ਤੇ ਇੱਕ ਸੂਈ ਸਵਾਈ ਆ, ਤਕਰੀਬਨ ਅੱਜ ਹੀ ਸੂਈ ਆ। ਬਾਕੀ ਪੂਰੀ ਗੱਲਬਾਤ ਕਰਾਂਗੇ। ਤਰੀਕ ਅੱਜ ਨੌਂ ਅਕਤੂਬਰ, ਨੌਂ ਤਰੀਕ ਆ ਤੇ ਸਮਾਂ ਦੋਸਤੋ ਕੋਈ ਮਾਰਨਿੰਗ ਦੇ ਦਸ ਸਾਢੇ ਦਸ ਵਜੇ ਇਹ ਵੀਡੀਓ ਆਪਾਂ ਬਣਾ ਰਹੇ ਹਾਂ। ਸੋ ਸਾਰੇ ਫਾਰਮਰ ਭਰਾਵਾਂ ਨੂੰ ਬੇਨਤੀ ਆਪਣੀ ਉਹੀ ਹੁੰਦੀ ਹੈ ਸਟਾਰਟਿੰਗ ਤੋਂ, ਜਿਹੜੇ ਵੀ ਨਗ ਆਪਾਂ ਤੁਹਾਨੂੰ ਦਿਖਾਉਣੇ ਆ, ਚਾਹੇ ਗੱਭਣ ਆ, ਆਪਣੀ ਤਿੱਪ ਕੇ ਤਸੱਲੀ ਕਰਕੇ ਲੈ ਜਿਆ ਜੇ। ਬਾਕੀ ਪਿੱਛੇ ਭਾਰ ਦੀ ਗਰੰਟਡ ਜਿਹੜੀ ਤਸੱਲੀ ਆ ਆਪਾਂ ਵੀਰ ਆਲਮ ਤੋਂ ਲੈ ਲਾਂਗੇ। ਪੂਰੀ ਗੱਲਬਾਤ ਕਰਦੇ ਆ, ਸੋ ਜੁੜੇ ਰਹੋ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ। ਸਭ ਤੋਂ ਪਹਿਲਾਂ ਵੀਰ ਆਲਮ, ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਭਰਾ ਠੀਕ ਠਾਕ?
ਸ਼ੁਕਰ ਹੈ ਜੀ ਮਾਲਕ ਦਾ।
ਠੀਕ ਆ। ਆਲਮ, ਉਦੋਂ ਵੀ ਵੀਰ ਆਪਾਂ ਇੱਕ ਵੀਡੀਓ ਬਣਾਈ ਸੀਗੀ, ਉਹਦੇ ਵਿੱਚ ਵੀ ਦੋ ਤੇ ਤਿੰਨ ਕਨਾਕ ਦਿਖਾਏ ਸੀ ਭਰਾਵਾਂ ਨੂੰ।
ਹਾਂਜੀ।
ਮਾਲ ਉਹ ਵੀ ਵਿਕ ਬੁੱਕ ਹੀ ਗਿਆ ਸਾਰਾ।
ਵਿਕ ਗਿਆ ਸੀ ਉਦੋਂ ਜੀ।
ਠੀਕ ਹੈ ਭਰਾ। ਅੱਜ ਆਲਮ ਵੈਸੇ ਨਗ ਜਿਹੜੇ ਆਪਣੇ ਕੋਲ ਟੋਟਲ ਮੱਝਾਂ ਦੋ ਤਿੰਨ ਵਿਖਾਉਣੀਆਂ ਸੀ, ਇੱਕ ਮੱਝ ਸੇਲ ਕਰਤੀ ਹੈ, ਦੋ ਮੱਝਾਂ ਰਹਿ ਗਈਆਂ ਨੇ ਕੋਲ ਤੇ ਤਿੰਨ ਵਹਿੜਾਂ ਨੇ ਆਪਣੇ ਕੋਲ।
ਹਾਂਜੀ। ਹਾਂਜੀ ਹਾਂਜੀ।
ਤੇ ਤਿੰਨੇ ਵਹਿੜਾਂ ਗੱਭਣੀਆਂ?
ਗੱਭਣਾਂ ਆਈਆਂ ਜੀ।
ਤੇ ਮੈਂ ਵੀ ਗੱਭਣ, ਚਾਰ ਨਗ ਹੀ ਗੱਭਣ ਹੋ ਗਏ ਫਿਰ।
ਚਾਰ ਗੱਭਣ, ਇੱਕ ਮੱਝ ਸੂਈ।
ਠੀਕ ਹੈ ਭਰਾ। ਹੋਰ ਕੋਈ ਗੱਲਬਾਤ ਸੁਣਾ ਦੇ, ਤੇ ਗੱਲਾਂ ਬੜੀਆਂ ਆਉਂਦੀਆਂ ਨੇ।
ਗੱਲਾਂ ਖਾਧੀ ਖੁੱਦੀ ਹੋਵੇ ਫੇਰ ਹੀ ਆਉਂਦੀਆਂ।
ਅੱਛਾ, ਹਜੇ ਲੱਗੀ ਨਹੀਂ ਸਰਕਾਰ ਹੈ।
ਅਜੇ ਨਹੀਂ ਲੱਗੀ।
ਚੱਲ ਕੋਈ ਨਹੀਂ, ਗਾਂਹ ਤੋਂ ਸਹੀ ਕਿਤੇ ਖਾ ਖੂ ਕੇ ਪੂਰੀ ਤਿਆਰੀ ਕਰਕੇ ਰੱਖੋ।
ਹਾਂਜੀ। ਆ ਗਾਂ ਬਹੁਤ ਸੀਲ ਸਲਾਗ ਸੰਧੂ ਸਾਹਿਬ।
ਠੀਕ ਹੈ ਭਰਾ।
ਹਾਂਜੀ।
ਲਓ ਵੀ ਇਹ ਦੋਸਤੋ ਵਹਿੜਾਂ ਆਪਾਂ ਤੁਹਾਨੂੰ ਬਾਅਦ ਵਿੱਚ ਦਿਖਾ ਦਿਆਂਗੇ। ਸ਼ੁਰੂਆਤ ਜਿਹੜੀ ਆਪਾਂ ਇਹਨਾਂ ਮੱਝਾਂ ਤੋਂ ਕਰ ਲਾਂਗੇ, ਠੀਕ ਹੈ ਜੀ। ਮੱਝਾਂ ਦੇ ਵਿੱਚ ਜਿਹੜੀ ਪਹਿਲੇ ਨੰਬਰ ਤੇ ਤੁਸੀਂ ਇਹ ਦੇਖੋਗੇ ਸੂਈ ਸਵਾਈ ਆ, ਤੇ ਇਹ ਆਲਮ ਅੱਜ ਮਾਰਨਿੰਗ ਸੂਈ ਹੈ ਜਾਂ ਕੱਲ ਦੀ ਆ?
ਕੱਲ ਸ਼ਾਮਾਂ ਦੀ ਸੂਈ ਆ ਜੀ।
ਠੀਕ ਆ ਬਾਈ।
ਜੇਰ ਪ੍ਰੋਪਰ ਪੈ ਗਈ, ਵੀਡੀਓ ਹੈਗੀ ਆਪਣੇ ਤੋਂ।
ਠੀਕ ਆ।
ਹਾਂਜੀ।
ਲਓ ਵੀ ਜੇਰ ਪ੍ਰੋਪਰ ਪਾ ਦਿੱਤੀ ਆ ਤੇ ਸੂਆ ਕਿੰਨਵਾਂ ਹੈ ਮੱਝ?
ਸੂਆ ਤੀਜੇ ਸੂਏ ਆ ਸੰਧੂ ਸਾਹਿਬ।
ਤੀਜੇ ਸੂਏ ਆ, ਮਗਰ ਕੱਟੀ ਆ।
ਹਾਂਜੀ, ਕੱਟੀ ਆ।
ਲਓ ਜੀ ਮਗਰ ਇਹਦੇ ਕੱਟੀ ਆ, ਠੀਕ ਆ ਜੀ। ਕੱਲ ਦੀ ਸੂਈ ਆ ਤੇ ਕੋਈ ਇੱਕ ਦੋ ਚਵਾਈਆਂ ਕਰ ਹੀ ਦਿੱਤੀਆਂ ਨੇ।
ਹਾਂਜੀ, ਕਰਤੀਆਂ ਜੀ।
ਠੀਕ ਹੈ ਭਰਾ। ਬਾਕੀ ਚੋਣ ਚਾਣ ਦੀ ਖਰੀ ਆ ਸਾਰੀ।
ਚੋਣ ਇੱਕ ਨੰਬਰ ਪੋਲੀ ਜੀ।
ਠੀਕ ਆ ਵੀਰ। ਸੋ ਮਗਰ ਇਹਦੇ ਦੋਸਤੋ ਕੱਟੀ, ਤੀਜਾ ਸੂਆ ਜਿਹੜੀ ਆ ਸੂਈ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਆ। ਇਹ ਬੱਚਾ ਜੇ ਮਗਰ ਇਹਦੇ ਫੀਮੇਲ ਕਾਫ, ਜੇਰ ਜੂਰ ਆਪਣੇ ਕੋਲ ਹੀ ਪਾਤੀ ਸੀ ਇਹਨੇ।
ਹਾਂਜੀ, ਆਪਣੇ ਘਰੇ ਪਈ।
ਠੀਕ ਆ ਵੀਰੇ। ਲਿਆ ਖੋਲ ਕੇ ਇੱਕ ਵਾਰੀ ਤੋੜ ਕੇ ਦਿਖਾ ਦਿੰਨੇ ਆ। ਹਾਈਟ ਮੀਡੀਅਮ ਦੇ ਵਿੱਚ ਆ, ਬਾਕੀ ਵਜਨ ਵਜਨ ਪੂਰਾ, ਠੀਕ ਆ। ਸੋ ਲੇਵੇ ਅਡਰ ਦੀ ਵੀ ਸਾਫ ਸੁਥਰੀ ਆ। ਥਣ ਤੁਸੀਂ ਵੇਖੋਗੇ ਦੂਰਾ ਹੀ ਲੱਗਾ ਕਰਮ ਵਾਲੀ ਨੂੰ। ਸਪੇਸ ਗੈਪ ਬਿਲਕੁਲ ਚੌਂ ਥਣਾਂ ਦੇ ਵਿੱਚ ਚੰਗਾ। ਆ ਲਓ।
ਲਓ ਜੀ, ਸੋ ਇਹ ਢਾਂਚਾ ਦੋਸਤੋ ਇਸ ਮੱਝ ਦਾ। ਸੋ ਤਾਜੀ ਸੂਈ ਆ, ਬਾਕੀ ਪ੍ਰੋਪਰ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਹੈ। ਚੋਣ ਚੰਗੀ ਆ, ਉਹਦੇ ਵਿੱਚ ਕੋਈ ਇਤਰਾਜ਼ ਵਾਲੀ, ਕੋਈ ਕਿੰਤੂ ਪਰੰਤੂ ਵਾਲੀ ਗੱਲ ਨਹੀਂ, ਕਿਉਂਕਿ ਜਿਹੜਾ ਮਾਲ ਸੋਇਆ ਸਵਾਇਆ ਤੇ ਉਹ ਮੇਰੇ ਭਰਾ ਕਿਸੇ ਨੇ ਵੀ ਆਪਣੀ ਤਸੱਲੀ ਕਰ ਹੀ ਲੈਣੀ ਆ। ਲਿਆਓ ਵੀਰ ਆਲਮ, ਮੋੜ ਲਿਆਓ,
ਆ ਵੜ ਬੰਨ ਦੇ, ਢਿੱਲੀ ਬੰਨੀ, ਧਾਰਾਂ ਮਾਰੀਏ ਜੀ,
ਮਾਰ ਦਿਓ ਕੋਈ ਦੋ ਦੋ ਧਾਰਾਂ ਮਾਰਨੀਆਂ ਤੇ ਮਾਰ ਦਿਓ ਕੋਈ
ਬੱਚਾ ਲਾਈਏ।
ਕੋਈ ਨੀ, ਲਾ ਦਿਓ ਬੱਚਾ ਲਾ ਕੇ, ਠੀਕ ਆ ਜੀ। ਸੋ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਤਸੱਲੀ ਕਰਾ ਦਿੰਦੇ ਆ, ਕੋਈ ਥਣ ਪਾਸ ਕਰਾ ਦਿੰਦੇ ਆ, ਠੀਕ ਆ ਜੀ। ਕਈ ਆਨਲਾਈਨ ਕੋਈ ਵੀਰ ਸੌਦਾ ਕਰ ਲੈਂਦਾ, ਇਹ ਚੀਜ਼ ਵੇਖ ਕੇ ਤੁਸੀਂ ਆਨਲਾਈਨ ਵੀ ਸੌਦਾ ਕਰ ਸਕਦੇ ਜੀ। ਆ ਲਓ, ਬਸ ਠੀਕ ਹੈ, ਓਕੇ ਓਕੇ, ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ।
ਓਕੇ ਆਲਮ, ਕੀ ਮੁੱਲ ਕੀ ਡਿਮਾਂਡ ਕਰਦੇ ਪਏ ਵੀਰਾਂ ਦੀ?
ਮੁੱਲ ਸੰਧੂ ਸਾਹਿਬ ਬਿਆਸੀ ਹਜ਼ਾਰ ਕਰਦੇ ਆ।
ਬਿਆਸੀ
ਹਾਂ ਨਾ ਅੱਸੀ ਦੀ ਛੱਡ ਦਾਂਗੇ।
ਅੱਸੀ ਦੀ ਹੋਰ ਵੀ ਕਰਦੀ ਹੈ ਮਾਨਤਾਨ ਕਰਦੀ ਖਿੱਚ ਕੇ, ਕੋਈ ਸੱਜਣ ਫੋਨ ਲਾਉਂਦਾ ਤੇ ਆਪਾਂ ਮੋੜਨਾ ਨੀਗਾ ਕਿਸੇ ਨੂੰ ਹੈ।
ਹਾਂਜੀ ਕਰ ਦਾਂਗੇ ਜੀ, ਕਰ ਦਾਂਗੇ ਜੀ, ਕਰ ਦਾਂਗੇ ਜੀ।
ਲਓ ਜੀ, ਅੱਸੀ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਹੋਰ ਵੀ ਹੋ ਜਾਊਗਾ। ਬਾਕੀ ਮੂੰਹ ਮੱਥੇ ਦੀ ਚੰਗੀ ਹੈ, ਬਾਕੀ ਸਿੰਗ ਸੁੰਗ ਦੀ ਬਣਤਰ ਤੁਹਾਨੂੰ ਦਿਖਾਈ ਦਿੱਤੀ ਹੈ, ਬੈਕ ਸਾਈਡ ਨੂੰ ਸਿੰਗ ਆ। ਸੋ ਅਡਰ ਲੇਵੇ ਦੀ ਸਾਫ ਸੁਥਰੀ ਆ। ਹੁਣ ਪਸਮ ਕੇ ਜਿਹੜਾ ਥਣ ਤੁਸੀਂ ਹੋਰ ਵੇਖ ਸਕਦੇ ਜੇ, ਆਹ ਦੇਖੋ, ਠੀਕ ਆ ਜੀ। ਸੋ ਅੱਸੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋਊਗਾ, ਕਰੋ ਕਾਲ, ਠੀਕ ਆ ਜੀ, ਕਰੋ ਸੰਪਰਕ। ਸੋ ਲੇਵੇ ਅਡਰ ਦੀ ਬੈਕ ਸਾਈਡ ਤੋਂ ਬਿਲਕੁਲ ਪੱਧਰ, ਕੋਈ ਕੋਈ ਸਾਈਡ ਦਾ ਨਹੀਂ, ਕੋਈ ਬਾਈ ਦਾ ਕੋਈ ਰੌਲਾ ਨਹੀਂਗਾ, ਠੀਕ ਆ। ਤੇ ਅੱਗੇ ਇੱਕ ਨੈਕਸਟ ਜਿਹੜੀ ਆਪਾਂ ਤੁਹਾਨੂੰ ਦਿਖਾਉਣੀ ਹੈ, ਇਹ ਮੱਝ, ਇਹ ਗੱਬਣ, ਤੇ ਇਹ ਆਲਮ ਸੂਆ ਕਿੰਨਵਾਂ ਸੂੰਦੀ ਵੀਰ?
ਇਹ ਵੀ ਤੀਜੇ ਹੀ ਆ ਸੰਧੂ ਸਾਹਿਬ,
ਲਓ ਜੀ, ਤੀਜਾ ਸੂਆ ਤੇ ਸਮਾਂ ਲੈਂਦੀ ਹੈ, ਲੈ ਜੂ ਕੋਈ ਪੰਜ ਚਾਰ ਦਿਨ।
ਆ ਪੰਜ ਸੱਤ ਦਿਨ ਲੈ ਹੀ ਜਾਣੇ ਆ ਜੀ ਇਹਨੇ।
ਠੀਕ ਆ ਬਾਈ
ਪਾਉਣੀ ਨਹੀਂ ਸੀ ਵੀਡੀਓ 'ਚ, ਮੈਂ ਕਿਹਾ ਪਾ ਹੀ ਦਈਏ।
ਵੀ ਹਾਂ, ਥੋੜੀ ਹੈ ਨਰਮਾ ਦੋ ਚਾਰ ਪੰਜ ਦਿਨ।
ਹਾਂਜੀ
ਸੋ ਤਿਆਰੀ ਤੇ ਥੋੜੀ ਜਿਹੀ ਹੋਰ ਗੱਲਬਾਤ ਹੁੰਦੀ ਹੈ, ਪਰ ਚਲੋ ਕਿਸੇ ਭਰਾ ਦੇ ਅੱਜ ਸਮਝ ਆਉਂਦੀ ਹੈ, ਠੀਕ ਆ ਜੀ। ਕੋਈ ਪੰਜ ਚਾਰ ਕੁ ਦਿਨ ਚਾਹੇ ਕੋਈ ਹਫ਼ਤਾ ਕੁ ਮੰਨ ਕੇ ਕੋਈ ਵੀਰ ਸੌਦਾ ਕਰ ਲੇ, ਉਸ ਹਿਸਾਬ ਵੰਡ ਨਾਲ ਜਿਹੜੀ ਅੱਜ ਤੁਹਾਨੂੰ ਚਲੋ ਜਾਇਜ਼ ਮਿਲ ਜੂਗੀ। ਤੇ ਚਲੋ ਕਿਸੇ ਭਰਾ ਨੇ ਗਾਂਹ ਸੇਲ ਵੀ ਕਰਨੀ ਹੁੰਦੀ ਹੈ, ਉਹ ਵੀ ਦੋ ਰੁਪਈਏ ਲੈ ਸਕਦਾ ਵਿੱਚ, ਤੇ ਜਿਹਨੇ ਘਰੇ ਰੱਖਣੀ ਆ ਚਲੋ ਕੋਈ ਦੋ ਰੁਪਈਏ ਤੁਹਾਨੂੰ ਅੱਜ ਸਵੱਲੀ ਮਿਲ ਜੂਗੀ, ਠੀਕ ਆ ਜੀ। ਤੇ ਬਾਕੀ ਇਹ ਹਾਈਟ ਕੱਦ ਦੇ ਵਿੱਚ ਸਿੰਗਲ ਹੱਡੀ, ਬਿਲਕੁਲ ਪਤਲਾ ਪਿੰਡਾ, ਠੀਕ ਆ ਜੀ। ਸੋ ਬੈਕ ਸਾਈਡ ਤੋਂ ਤੁਹਾਨੂੰ ਅਡਰ ਦੀ ਕੁਆਲਿਟੀ ਆਪਾਂ ਦਿਖਾ ਰਹੇ ਹਾਂ। ਮਗਰਲੇ ਪੈਰ ਧੋਤੇ ਆ, ਅੱਖਾਂ ਦੇ ਵਿੱਚ ਜਵਾਬ ਕਿਤੇ ਨਾ ਕਿਤੇ ਕ੍ਰਾਸ ਬਰੀਡ ਦੇ ਵਿੱਚ ਹੀ ਆ ਗਈ ਹੈ, ਨੀਲੀ ਕ੍ਰਾਸ ਬਰੀਡ ਦੇ ਵਿੱਚ।
ਹਾਂ, ਮੋੜ ਲਾ ਵੀਰੇ, ਮੋੜ ਲਾ। ਆਲਮ, ਜਿੱਦਾਂ ਇਹ ਇਹ ਆਪਣੇ ਕੋਲ ਮੱਝ ਗੱਭਣ ਆ, ਕੋਈ ਪਿੱਛੇ ਭਾਰ ਦੀ ਮੁਸ਼ਕਲ ਤੇ ਨਹੀਂ?
ਫੁੱਲ ਗਰੰਟੀ ਜੀ।
ਠੀਕ ਹੈ ਭਰਾ।
ਤਿੱਪਣ ਦੀ ਵੀ ਫੁੱਲ ਗਰੰਟੀ।
ਠੀਕ ਆ, ਹਾਂ, ਤੋਰ ਲਈਏ। ਓਕੇ ਆਲਮ, ਕੀ ਮੁੱਲ, ਕੀ ਡਿਮਾਂਡ ਰਹੂਗੀ ਇਹਦੀ?
ਮੁੱਲ ਸ- ਸੰਧੂ ਸਾਹਿਬ ਕਰਨ ਨੂੰ ਭਾਵੇਂ ਅੱਸੀ ਕਰੀਏ, ਪਝੱਤਰ ਹਜ਼ਾਰ ਕਰਦੇ ਮੁੱਲ ਜੀ।
ਪਝੱਤਰ ਹਜ਼ਾਰ ਦੇ ਦਈਏ ਕਰਕੇ ਲੈਸ ਲੂਸ
ਮਾਨ ਤਾਨ ਹੋ ਜੂ ਉਹਦੇ ਚੋਂ ਵੀ। ਦੋ ਹੋਰ ਛੱਡ ਦਿੰਦੇ ਜੀ।
ਤਿਹੱਤਰ ਦੀ।
ਆ
ਵੇਖ ਲਾ, ਮਾਰਦੇ ਛਾਲ।
ਪੂਰੇ ਸੱਤਰ ਹਜ਼ਾਰ ਦੀ ਹਾਂ ਨਾ ਜੀ।
ਜਾਣ ਦੀ ਸੱਤਰ ਦੀ।
ਹਾਂਜੀ,
ਲਓ ਜੀ, ਪੂਰੇ ਸੱਤਰ ਹਜ਼ਾਰ ਦੀ ਜਿਹੜੀ ਇਹ ਅੱਜ ਮੱਝ ਮਿਲ ਜੂਗੀ ਹੈ।
ਅੱਜ ਕੱਚੀ ਕੱਚੀ ਆ ਸੰਧੂ ਸਾਹਿਬ ਬਸ।
ਸੋ ਕੱਚੀ ਆ, ਨਰਮ ਆ, ਕੋਈ ਪੰਜਾਂ ਸੱਤਾਂ ਦਿਨਾਂ ਦੀ, ਬਾਕੀ ਬਣੂਗੀ ਚੰਗੀ।
ਖੈਰ।
ਬੈਕ ਸਾਈਡ ਤੋਂ ਢਿੱਲ ਢੁੱਲ ਲੇਵੇ ਦੇ ਵਿੱਚ ਕਾਫੀ ਆ, ਬਣ ਚੰਗੀ ਜਾਊਗੀ। ਉਸ ਅਕੋਰਡਿੰਗ ਮੇਰਾ ਵੀਰ ਕੋਈ ਅੱਜ ਸੌਦਾ ਕਰ ਲੇ, ਕੋਈ ਸੱਤਰ ਹਜ਼ਾਰ ਦੀ ਮਿਲਦੀ ਆ। ਕੱਲ ਨੂੰ ਕਿਸੇ ਨੇ ਸੇਲ ਕਰਨੀ ਆ, ਕੋਈ ਪੰਜ ਸੱਤ ਦਿਨ, ਦਸ ਦਿਨ ਬਿਲਕੁਲ ਤੁਸੀਂ ਆਪਣੇ ਕਿੱਲੇ ਤੋਂ ਚਵਾ ਕੇ ਕੋਈ ਦੋ ਰੁਪਈਏ ਨਫਾ ਲੈ ਸਕਦੇ ਜੇ, ਠੀਕ ਆ ਜੀ। ਇੱਧਰ ਆਹ ਫੇਸ ਕੁਆਲਿਟੀ ਇੱਕ ਵਾਰੀ ਫੇਰ ਦੇਖ ਲਓ, ਇਹ ਸਿੰਗ, ਮੂੰਹ ਮੱਥਾ ਤੇ ਇੱਧਰੋਂ ਜਿਹੜੀ ਇਹ ਲੇਵੇ ਦੀ ਬਣਤਰ ਆ। ਸੋ ਲਾਏ ਲੂਏ ਪਈ ਆ, ਕੋਈ ਅੱਠਾਂ ਸੱਤਾਂ ਦਿਨਾਂ ਦੇ ਵਿੱਚ ਚੰਗੀ ਬਣ ਜਾਊਗੀ। ਤੇ ਬਾਕੀ ਜਿਹੜਾ ਦੋਸਤੋ ਇੱਧਰ ਮਾਲ ਆਪਾਂ ਤੁਹਾਨੂੰ ਦਿਖਾਉਣਾ, ਇਹ ਤਿੰਨ ਵਹਿੜਾਂ ਨੇ, ਠੀਕ ਆ ਜੀ। ਤਿੰਨ ਵਹਿੜਾਂ ਨੇ, ਗੱਭਣ ਤਿਆਰੀ ਵਾਲੇ ਪਸ਼ੂ ਆ ਤੇ ਪਲੂਣ ਪਹਿਲੇ ਸੂਏ ਇੱਕ ਜਿਹੜੀ ਤੁਹਾਨੂੰ ਵਹਿੜ ਦਿਖਾਉਣੀ ਆ, ਸਾਹੀਵਾਲ ਆ ਗਈ ਵੀਰ, ਇਹ ਹੈ ਪਹਿਲਾ ਸੂਆ ਹੀ ਆ।
ਹਾਂਜੀ, ਹੈਗਾ ਪਹਿਲਾ ਹੀ ਆਈ ਘਰ ਦੇ ਆਂਦੇ, ਬਾਕੀ ਕੋਈ ਦੂਜਾ ਸਮਝ ਲੇ, ਪਹਿਲਾ ਸਮਝ ਲੇ।
ਠੀਕ ਹੈ ਭਰਾ, ਠੀਕ ਆ।
ਸੀਲ ਬਹੁਤ ਜ਼ਿਆਦੀ।
ਵੀ ਕਈ ਵਾਰ ਹੁੰਦਾ ਨਾ ਵੀ ਉਹ ਆਪਾਂ ਤਸੱਲੀ ਨਾਲ ਚੈੱਕ ਕਰਾਵਾਂਗੇ ਸਾਰੇ ਵੀਰਾਂ ਨੂੰ, ਵੀ ਕਈ ਵਾਰ ਹੁੰਦਾ ਵੀ ਰੰਗ ਲਾਲ ਚਾਹੇ ਕੋਈ ਸਾਹੀਵਾਲ ਦਾ ਕ੍ਰੋਸ, ਸਾਹੀਵਾਲ ਵੇਖ ਕੇ ਅਗਲਾ ਡਰ ਜਾਂਦਾ ਹਨਾ ਵੀ ਕਿਤੇ ਗਰਮ ਨਾ ਹੋਵੇ।
ਹਾਂਜੀ ਹਾਂਜੀ ਹਾਂਜੀ
ਹਾਂ, ਤੋਰ ਲਓ, ਸਿੱਧਾ ਤੋਰ ਲਓ।
ਲੈ ਜਾ ਅੱਗੇ।
ਸੋ ਚਾਰੇ ਥਣ ਕੋਈ ਪੋੜ ਛਾਂਗ ਨਹੀਂ ਗੀ, ਠੀਕ ਆ ਜੀ। ਸੋ ਚਾਰੇ ਥਣ, ਬਾਕੀ ਹਾਈਟ ਕੱਦ ਵੀ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਹਾਈਟ ਆ, ਤਕਰੀਬਨ ਵੱਡੀਆਂ ਵਹਿੜਾਂ ਦੇ ਵਿੱਚ ਹੀ ਆ ਜਾਂਦੀ ਆ। ਤੇ ਪਲੂਣ ਪਹਿਲਾ ਸੂਆ ਇਸ ਵਹਿੜ ਨੇ ਸੂਣਾ। ਤਾਂ ਰੇਟ ਵੀ ਮੇਰਾ ਵੀਰ ਤੁਸੀਂ ਐਂਡ ਤੱਕ ਦੇਖ ਲਿਆ ਜੇ, ਜੈਨੂਅਨ ਜਾਇਜ਼ ਰੇਟ ਦੇ ਵਿੱਚ ਹੀ ਮਿਲ ਜਾਣੀ ਆ ਮੁਕਾਬਲੇ, ਠੀਕ ਆ ਜੀ। ਰੇਟ ਜ਼ਿਆਦਾ ਕੀਤਾ। ਆਹ ਦੇਖੋ। ਸੋ ਬਾਕੀ ਖੜਨੀ ਖਲੋਣੀ ਦੀ ਚੰਗੀ ਆ, ਕੱਦ ਹਾਈਟ ਵੱਡਾ, ਬਾਕੀ ਝਾਲਰ ਉੱਤੇ ਬਿਲਕੁਲ ਤੁਸੀਂ ਵੇਖੋਗੇ ਬੰਨ ਪੁੱਠਾ ਪੱਠਾ ਬਹੁਤ ਸੋਹਣਾ ਲੱਗਾ, ਠੀਕ ਆ ਜੀ। ਤੇ ਥਣ ਮੁੱਠੀ ਮੁੱਠੀ।
ਆਲਮ ਤਿਆਰੀ ਤੇ ਲੈ ਜੂਗੀ ਵੈਸੇ ਦੋ ਚਾਰ ਦਿਨ ਹੈ।
ਤਿਆਰ ਤਿਆਰੀ ਤੇ ਆ ਫੁੱਲ ਸੰਧੂ ਸਾਹਿਬ, ਲੈ ਜਾਊਗੀ ਦੋ ਚਾਰ ਦਿਨ, ਬਣੂ ਬਹੁਤ ਜ਼ਿਆਦੀ।
ਹਾਂ ਹਾਂ ਠੀਕ ਆ।
ਕੱਲ ਦੀ ਲੈਣਾ ਸ਼ੁਰੂ ਹੋਈ ਹੈ ਜੀ।
ਹਾਂ ਵੀ ਵਹਿੜਾਂ ਦਾ ਤਾਂ ਵੀ ਇਹ ਵੀ ਅੱਜ ਹੋਰ ਤੇ ਕੱਲ ਹੋਰ ਹਨਾ, ਦਿਨੋਂ ਦਿਨ ਹੀ ਬਣ ਜਾਂਦੀਆਂ ਜਦੋਂ ਨੇੜੇ ਜਾ ਜਾਣ।
ਹਾਂਜੀ,
ਤੇ ਉਸ ਤਰ੍ਹਾਂ ਪੂਰੀ ਠੰਡੀ ਸੀਲਸ ਲਾਗੋ, ਆਪਾਂ ਤੁਹਾਨੂੰ ਇੱਕ ਵਾਰੀ ਬੰਨ ਕੇ ਤਸੱਲੀ ਨਾਲ ਦਿਖਾ ਦਿੰਦੇ ਆ।
ਮੈਂ ਨਾ ਸੰਧੂ ਸਾਹਿਬ ਸੰਧੂ ਸਾਹਿਬ ਇੱਕ ਤੇ ਹੱਥ ਫੇਰ ਕੇ ਆਪਾਂ ਐ ਖੜਨਾ ਨਾ, ਸਿੱਧਾ ਹੀ ਥੱਲੇ ਬਹਿ ਜਾਓ।
ਆਹ ਇਹ ਸਿੱਧਾ ਹੀ ਹੱਥ ਹੈ।
ਇਹ ਨਹੀਂ ਵੀ ਹੱਥ ਫੇਰ ਫੇਰ ਕੇ ਐ ਕਰਕੇ ਐ ਕਰਕੇ ਐ ਕਰਨਾ,
ਹਾਂ ਵੀ ਉਸ ਗੱਲ ਆ ਵੀ ਸਿੱਧਾ ਕਰੰਟ ਵਾਲੀਆਂ ਤਾਰਾਂ ਨੂੰ ਹੱਥ।
ਸਿੱਧਾ ਹੀ ਸਿੱਧਾ ਹੀ ਕਰੰਟ ਨੂੰ ਹੱਥ ਲਾਓ,
ਠੀਕ ਆ, ਪਰ ਇਹ ਕਰੰਟ ਨਹੀਂ ਮਾਰਦੀ ਕਰਮ ਵਾਲੀ ਹਨਾ।
ਇਹ ਨਹੀਂ ਮਾਰਦੀ।
ਲਓ ਵੀ ਠੀਕ ਆ ਜੀ, ਇਹ ਧੀਰੇਪਣ ਦੀ ਨਿਸ਼ਾਨੀ ਆ। ਕਈ ਵਾਰ ਆਪਾਂ ਉਤੋਂ ਥੋੜਾ ਜਿਹਾ ਹੱਥ ਉੱਤ ਲਾਉਂਦੇ ਤਸੱਲੀ ਕਰਦੇ ਆ। ਜਿੱਦਾਂ ਮਰਜ਼ੀ ਕੋਈ ਭੈਣ, ਕੋਈ ਆਪਣਾ ਭਰਾ, ਕੋਈ ਬੱਚਾ, ਬਜ਼ੁਰਗ ਬੈਠ ਕੇ ਚਵਾਈ ਕਰ ਸਕਦਾ। ਬਹੁਤ ਠੰਡੀ ਮਿੱਠੀ ਵੈੜ ਆਪਾਂ ਜਿਹੜੀ ਇਹ ਤੁਹਾਨੂੰ ਦਿਖਾ ਦਿੱਤੀ ਆ। ਪਲੂਣ ਪਹਿਲਾ ਸੂਆ, ਬਾਕੀ ਝੋਲਾ ਝਾਲਾ ਬਹੁਤ ਸੋਹਣਾ ਥੱਲੇ ਆ। ਠੀਕ ਆ। ਆਲਮ ਮੁੱਲ ਬੋਲ ਭਰਾ ਕੀ ਕਰਦਾ ਕਰੋਗੇ?
ਕਰ ਲਈਏ ਪੰਜਾਹ ਸੰਧੂ ਸਾਹਿਬ?
ਪਚਵੰਜਾ ਕਰੋ, ਪੰਜਾਹ ਕਿਹੜੀ ਗੱਲੋਂ, ਪਰ ਆਪਾਂ ਦੇਣੀ ਜਾਇਜ਼ ਆ, ਮੁੱਲ ਕੁਛ ਵੀ ਕਰ ਲਈਏ।
ਨਹੀਂ ਨਹੀਂ, ਪੰਤਾਲੀ ਹਜ਼ਾਰ ਰੁਪਈਆ। ਹਾਂ ਨਾ ਜੀ, ਆ
ਪੰਤਾਲੀ ਕੋਈ ਕਸਰ ਕੁਸਰ ਕੱਢੀਏ?
ਨਹੀਂ ਕਸਰ ਕਰ ਦਾਂਗੇ ਮਾਨਤਾ ਥੋੜਾ ਵਾਧਾ ਹੁਣ ਇਹ ਤੋਂ ਨਹੀਂ ਹੋਣਾ, ਕਿਉਂਕਿ ਚੰਗੀ ਆ, ਰਾਜੀ ਆ, ਬਾਕੀ ਤੋਰਾ ਬੜਾ ਇਹਦਾ
ਹਾਂ ਹਾਂ ਠੀਕ ਆ, ਆ ਠੀਕ ਆ। ਲਓ ਵੀ ਆਲਮਾਂ ਦਾ ਵੀ ਪੰਤਾਲੀ ਹਜ਼ਾਰ ਦੀ ਦੇ ਦਿਆਂਗੇ, ਠੀਕ ਆ। ਬਾਕੀ ਵੱਛੀ ਦੋਸਤੋ ਚੰਗੀ ਆ। ਚਲੋ ਜਿਹੜੇ ਮੇਰੇ ਭਰਾ ਨੇ ਕੋਈ ਅਠੱਤੀ ਲਾਉਣਾ, ਚਾਲੀ ਲਾਉਣਾ, ਬਿਆਲੀ ਲਾਉਣਾ, ਚੰਗਾ ਜਾਨਵਰ ਲੈ ਕੇ ਜਾਓ ਜਿਹੜਾ ਠੰਡਾ ਮਿੱਠਾ ਧੀਰਾ ਹੋਵੇ। ਕੋਈ ਦੋ ਹਜ਼ਾਰ ਵੱਧ ਲਾਇਆ, ਕੋਈ ਘੱਟ ਲਾਇਆ, ਠੀਕ ਆ ਜੀ, ਕੋਈ ਬਹੁਤੀ ਗੱਲ ਨਹੀਂ ਕੀ, ਪਰ ਪਸ਼ੂ ਸਾਫ ਸੁਥਰਾ ਹੋਣਾ ਚਾਹੀਦਾ। ਅੱਗੇ ਵੱਛੀ ਚੰਗੀ ਆ।
ਡਾਕੇ।
ਅੱਗੇ ਇੱਕ ਨੈਕਸਟ ਆਪਾਂ ਤੁਹਾਨੂੰ ਜਿਹੜੀ ਵੈੜ ਦਿਖਾਉਣੀ ਆ, ਐਚ ਐਫ ਦੇ ਵਿੱਚ ਕ੍ਰੋਸ ਬਰੀਡ ਆ। ਤੇ ਇਹ ਆਲਮ ਸੂਬਾ ਕਿਵੇਂ ਆ ਵੀਰ?
ਇਹ ਸੂਆ ਸੰਧੂ ਸਾਹਿਬ ਪਹਿਲਾ ਹੀ ਆਪਦਾ ਮੈਨੂੰ ਤਾਂ।
ਪਹਿਲੇ ਜਾਪ ਦਾ।
ਹਾਂਜੀ
ਲੈ ਵੀ ਵੱਛੀ ਦੋਸਤੋ, ਚਲੋ ਮੰਨ ਕੇ ਪਹਿਲਾ ਸੂਆ ਤੁਸੀਂ ਖਰੀਦਿਆ ਜੇ, ਬਾਕੀ ਥਾਣ ਥੂਣ ਦੀ ਕੁਆਲਿਟੀ ਤੋਂ ਲੱਗਦਾ ਪਿਆ ਵੀ ਪਹਿਲਾ ਸੂਆ ਹੀ ਹੋਊਗੀ, ਠੀਕ ਆ। ਚੌਰਸ ਲੇਵਾ ਮੁੱਢ ਤੋਂ, ਬਾਕੀ ਵੱਛੀ ਕੂਲੀ ਆ ਬਿਲਕੁਲ ਲਵੀ। ਆਹ ਦੇਖੋ, ਵੈਸੇ ਆਲਮ ਵੱਛੀਆਂ ਤਿੰਨੇ ਜਿਹੜੀਆਂ ਆਪਾਂ ਅੱਜ ਵਿਖਾਉਣੀਆਂ ਸਾਰੀਆਂ ਦੋ ਦੋ ਚਾਰ ਚਾਰ ਦਿਨ ਹੀ ਹਜੇ ਲੈ ਜਾਂਦੀਆਂ ਨੇ।
ਹਾਂਜੀ ਹਾਂਜੀ,
ਤੇ ਤਿਆਰੀ ਤਾਂ ਠੀਕ ਆ ਜੀ, ਮਾਲ ਮੰਨ ਕੇ ਮੇਰਾ ਭਰਾ ਸੌਦਾ ਕਰ ਲਿਆ ਜੇ ਵੀ ਦੋ ਚਾਰ ਚਾਰ ਦਿਨ ਤਾਂ ਚਲੋ, ਕਿਉਂਕਿ ਅੱਜ ਕਿਸੇ ਭਰਾ ਨੇ ਸੌਦਾ ਕੀਤਾ ਕੋਈ ਨਹੀਂ। ਆਹ ਦੇਖੋ ਜੀ, ਆਹ ਠੀਕ ਆ। ਬਾਕੀ ਡਿਜ਼ਾਈਨ ਡਿਜ਼ੂਨ ਬੜਾ ਚੰਗਾ ਵੱਛੀ ਦਾ।
ਡਿਜ਼ਾਈਨ ਸੰਧੂ ਸਾਹਿਬ ਬਹੁਤ ਵਧੀਆ, ਤੋਰੇ ਤਿੰਨਾਂ ਦੇ ਬਹੁਤ ਲਾਜਵਾਬ ਆ।
ਹਾਂ
ਇਹਨੇ ਵੀ ਲੱਤਾਂ ਘਮਾ ਘਮਾ ਐ ਸੁੱਟਣਗੀਆਂ।
ਹਾਂ ਨਹੀਂ ਬਾਕੀ ਵੈੜ ਅੰਗ ਪਾਖਾ ਕਰਮ ਵਾਲੀਆਂ, ਕੋਈ ਪੰਜ ਸੱਤ ਸੂਏ ਪੀਊਗਾ ਜਿਹੜਾ ਲੈ ਜਾਊਗਾ ਸੱਜਣ।
ਹਾਂਜੀ,
ਸੋ ਲੇਵਟੀ ਲੂਵਟੀ ਬਹੁਤ ਸੋਹਣੀ ਹੈ, ਠੀਕ ਆ ਜੀ। ਸੋ ਰੰਗ ਬਾਜ ਆ, ਬਾਕੀ ਆਹ ਫੇਸ ਕੁਆਲਿਟੀ ਆ, ਵੱਛੀ ਦਾ ਸੋਹਣਾ ਢਾਂਚਾ, ਠੀਕ ਆ।
ਤਾਂ ਚੁੱਕ।
ਹਾਂ ਠੀਕ ਆ, ਤੋਰ ਲਓ।
ਲਓ ਜੀ, ਠੀਕ ਆ। ਬਾਕੀ ਥੱਲਿਓਂ ਵੇਖ ਕੇ ਦੋਸਤੋ, ਲੇਵੇ ਦੀ ਕੰਡੀਸ਼ਨ ਵੇਖ ਕੇ ਸਾਰੇ ਵੀਰਾਂ ਨੂੰ ਜੱਜਮੈਂਟ ਹੋਈ ਜਾਣੀ ਵੀ ਆਈ ਖਲੋਤੀ ਆ, ਫਿਰ ਦੋ ਚੌਂ ਦਿਨਾਂ ਦੇ ਵਿੱਚ ਇਹਨੇ ਸੂ ਪੈਣਾ। ਬਣ ਬੁਣ ਥੱਲਿਓਂ ਚੰਗੀ ਗਈ ਆ, ਠੀਕ ਆ ਜੀ। ਕਈ ਨਾ ਸਫ਼ਰ 'ਚ ਜਾਂਦੇ ਆ ਵੀ ਪਸ਼ੂ ਸੂਪੇ ਤੇ ਕੋਈ ਦੋ ਰਿਆ ਨਹੀਂ ਗੀਆਂ ਵੀ, ਠੀਕ ਆ ਜੀ, ਪਸ਼ੂ ਘੱਟ ਕੇ ਨਹੀਂ ਸੁੰਦਾਗਾ। ਬਾਕੀ ਥੱਲਿਓਂ ਬਣੀ ਚੰਗੀ ਆ। ਆਹ ਦੇਖੋ ਆਲਮ, ਮੁੱਲ ਵੀਰੇ ਕੀ ਰਹੂਗਾ ਇਹਦਾ, ਕਿੱਥੋਂ ਤੱਕ ਦੇ ਦਈਏ? ਆ ਦੇ ਦੇ ਲੈਸ ਕਰਕੇ, ਕੋਈ ਨਹੀਂ।
ਚਲੋ ਕਰ ਦਾਂਗੇ ਮਾਨਤਾਨ ਹੋਰ ਕਰ ਦਾਂਗੇ ਜੀ।
ਹੂੰ ਲਓ ਜੀ, ਬਤਾਲੀ ਹਜ਼ਾਰ ਇਹਦੀ ਡਿਮਾਂਡ ਮੰਗ ਆ, ਠੀਕ ਆ ਜੀ। ਵਿੱਚੋਂ ਛੋੜ ਛੱਪਾ ਹੋ ਜਾਊਗਾ, ਮਾਨਤਾਨ ਹੋਊਗਾ, ਕਾਲ ਕਰ ਲਿਓ, ਠੀਕ ਆ ਜੀ। ਤਾਂ ਮੁੜਦਾ ਨਹੀਂ ਕੋਈ ਸੱਜਣ ਮੇਰਾ ਵੀਰ, ਠੀਕ ਆ ਜੀ। ਚੀਜ਼ ਪਸੰਦ ਆਉਣੀ ਚਾਹੀਦੀ ਆ ਤੁਹਾਡੇ। ਬਾਕੀ ਉੱਪਰੋਂ ਵੱਛੀ ਸਫਾਈਆਂ ਦੇ ਵਿੱਚ ਆ, ਪਿੰਡੇ ਦੀ ਚਮਕ ਦਮਕ ਬਹੁਤ ਆ, ਥੱਲਿਓਂ ਵੀ ਲੇਵੇ ਦੀ ਸਾਫ ਸੁਥਰੀ ਆ। ਤੇ ਅੱਗੇ ਇੱਕ ਨੈਕਸਟ ਆਪਾਂ ਤੁਹਾਨੂੰ ਦਿਖਾਉਣੇ ਆ ਜਰਸੀ ਕ੍ਰਾਸ ਬਰੀਡ ਦੇ ਵਿੱਚ, ਕਾਫੀ ਕਲਰ ਜਾਂ ਰੰਗ ਆ, ਬਾਕੀ ਬੋਦੀ ਛੋਟਾ ਬਿਲਕੁਲ ਕੰਨ। ਤੇ ਇਹ ਆਲਮ ਸੂਆ ਕਿੰਨਵਾਂ ਭਰਾ?
ਤਾਂ ਫੜਨਾ। ਇਹ ਦੂਜਾ ਸੰਧੂ ਸਾਹਿਬ।
ਲਓ ਜੀ, ਇਹ ਦੂਜਾ ਸੂਆ ਤੁਹਾਨੂੰ ਵੈੜ ਆਪਾਂ ਦਿਖਾ ਰਹੇ ਆ, ਠੀਕ ਆ।
ਹਾਂਜੀ।
ਕਾਫੀ ਕਲਰ ਜਾਂ ਰੰਗ ਆ ਵੱਛੀ ਦਾ, ਬਾਕੀ ਥਣ ਨੂੰ ਵੀ ਚਾਰ ਹੀ ਆ। ਆ ਲਿਓ। ਲਓ ਜੀ, ਕੋਈ ਨਹੀਂ, ਹਾਂ ਤੋਰ ਦਿਆ ਜੀ, ਕੋਈ ਨਹੀਂ ਕੋਈ ਨਹੀਂ।
ਕਾਹਲੀ ਪੈਂਦੀ ਉਵੇਂ, ਠੰਡੀ ਠੁੰਡੀ ਬਹੁਤ ਹੈ ਵੀ।
ਹਾਂ ਹਾਂ ਵੀ ਆਲਮ, ਬਾਕੀ ਚਲੋ ਇਸੇ ਤਰ੍ਹਾਂ ਹੀ ਵੀਰ ਪਸ਼ੂ ਅੱਗੋਂ ਆਉਂਦੇ ਘਰਾਂ ਦੇ ਵਿੱਚੋਂ, ਕਿਹਨਾਂ ਘਰੋਂ ਬਾਹਰ ਬੂਰ ਘੱਟ ਕੱਢੇ ਹੁੰਦੇ ਆ।
ਹਾਂਜੀ, ਡਰਦੀ ਆ ਥੋੜਾ ਜਿਹਾ।
ਹਾਂ, ਡਰਦੀ ਆ ਥੋੜੀ ਜਿਹੀ। ਤੇ ਬਾਕੀ ਥੱਲਿਓਂ ਵੱਛੀ ਦਾ ਸੁਥਰਾ ਲੇਵਾ ਪੂਰਾ ਇਹਦਾ ਵੀ।
ਹਾਂਜੀ।
ਦੂਜਾ ਸੂਆ ਨਾ ਇਹ ਵੀ?
ਦੂਜਾ ਜੀ, ਦੂਜਾ।
ਲਓ ਜੀ, ਇਹ ਦੂਜੇ ਸੂਬੇ ਆ। ਬਾਕੀ ਦੋ ਜਿਹੜੀਆਂ ਵੱਛੀਆਂ ਤੁਹਾਨੂੰ ਪਹਿਲਾਂ ਦਿਖਾਈਆਂ ਪਲੂਣ ਨੇ ਪਹਿਲਾ ਪਹਿਲਾ ਸੂਆ, ਇਹ ਦੂਜੇ ਸੂਬੇ ਆ। ਵੈੜ ਕ੍ਰੋਸ ਬਰੀਡ ਦੇ ਵਿੱਚ ਆ ਗਈ ਹੈ, ਠੀਕ ਆ ਜੀ। ਬਾਕੀ ਇਹ ਬਣਤਰ, ਇਹ ਢਾਂਚਾ ਇਸ ਵੈੜ ਦਾ, ਲੇਵੇ ਦੀ ਸਾਫ ਸੁਥਰੀ ਇੱਥੇ ਮਿਲੂਗੀ। ਕੋਈ ਵੀ ਸੱਜਣ ਆਪਣਾ ਦੂਰੋਂ ਚਾਹੇ ਨੇੜਿਓਂ ਆ ਜੇ, ਇਹ ਨਹੀਂ ਹੋਊਗਾ ਵੀ ਕੋਈ ਕਿਸੇ ਵਾਧੂ ਘਾਟੂ ਕੋਈ ਨਿਸ਼ਾਨ ਹੋਣਗੇ ਥਣਾਂ ਤੇ, ਲੇਵੇ ਤੇ ਚਾਹੇ ਪਿੰਡੇ ਤੇ, ਠੀਕ ਆ। ਉਧਰਲੇ ਪਾਸਿਓਂ ਬਹੁਤ ਸਾਫ ਸੁਥਰੀ ਆ ਤੇ ਰੇਟ ਵੀ ਬਿਲਕੁਲ ਜੈਨੂਅਨ ਜਾਇਜ਼ ਹੀ ਆ, ਠੀਕ ਆ। ਆਹ ਦੇਖੋ,
ਜਿੱਦਾਂ ਸੰਧੂ ਸਾਹਿਬ ਇਹ ਭੱਜਦੀ ਆ ਨਾ, ਉਹ ਕੰਮ ਨਹੀਂ ਹੈਗਾ ਇਹਦੇ ਚ।
ਆਹ ਲੈ ਵੀ ਆਹ ਦਿਖਾ ਦੇ।
ਆ ਲਓ, ਉਹ ਬਸ ਡਰਦੀ ਆ।
ਹਾਂ ਲੈ ਵੀ, ਠੀਕ ਆ। ਥੋੜਾ ਡਰਦੇ ਡੁੱਕਰਦੇ ਆ ਪਸ਼ੂ, ਕਈ ਨਾ ਕੋਈ ਵਹੀਕਲ ਵੂਕਲ ਲਾਗੇ, ਕੋਈ ਸੜਕ ਵਹੀਕਲ ਲੰਘਦੇ ਟੱਪਦੇ।
ਹਾਂਜੀ। ਆ ਵੀ ਅਜੇ ਡਰਦੀ ਆ, ਹੈਗੀ ਆ ਵੀ ਸੀਲ ਹੀ ਆ।
ਠੀਕ ਹੈ ਭਰਾ, ਠੀਕ ਆ।
ਹਾਂਜੀ।
ਤੇ ਆਲਮ ਇਹ ਕਿੰਨੇ ਦੀ ਹੋਊਗੀ ਅੱਜ ਆਪਣੇ ਭੈਣ ਭਰਾਵਾਂ ਨੂੰ ਵੀਰ?
ਕਰ ਲਈਏ ਚਾਲੀ ਕੁ ਮੁੱਲ ਸੰਧੂ ਸਾਹਿਬ,
ਕਰੋ ਚਾਲੀ ਕਰੋ, ਦੇ ਦਈਏ ਕਿੰਨੇ ਦੀ?
ਸੈਂਤੀ ਦੀ ਦੇ ਦਈਏ।
ਸੈਂਤੀ ਦੀ ਜਾਇਜ਼ ਕਰਦੇ।
ਹਾਂਜੀ, ਪੈਂਤੀ ਦੀ ਹਾਂ ਨਾ ਜੀ, ਬਸ।
ਠੀਕ ਆ ਬਈ। ਲਓ ਵੀ ਇਹ ਪੈਂਤੀ ਹਜ਼ਾਰ ਦੀ ਅੱਜ ਫਾਈਨਲ ਜਿਹੜਾ ਲਾਸਟ ਰੇਟ ਆ, ਪੈਂਤੀ ਹਜ਼ਾਰ ਦੀ ਮਿਲ ਜੂਗੀ।
ਡਿਮਾਂਡ ਕਰਾਉਣ ਨੂੰ ਕੁਝ ਵੀ ਕਰਾ ਲਓ, ਠੀਕ ਆ ਜੀ। ਸੋ ਮੁੱਲ ਬੜੇ ਜਾਇਜ਼ ਆ, ਵਾਜਬ ਰੇਟ ਆ। ਤੇ ਬਾਕੀ ਐਵਰੇਜ ਕੱਢੀਏ ਤੇ ਸਾਰੀਆਂ ਮੇਰੇ ਭਰਾਵਾਂ ਨੂੰ, ਠੀਕ ਆ ਜੀ, ਕੋਈ ਚਾਲੀ ਚਾਲੀ ਦੇ ਘਰ ਦੇ ਵਿੱਚ ਹੀ ਪੈਣ ਡਈਆਂ ਨੇ। ਜੇ ਤਿੰਨਾਂ ਵੜਨ ਦੀ ਗੱਲ ਕਰੀਏ, ਕੋਈ ਪੈਂਤੀ ਹਜ਼ਾਰ ਦੀ ਆ, ਕੋਈ ਬਤਾਲੀ ਹਜ਼ਾਰ ਦੀ ਆ, ਤੇ ਇੱਧਰ ਪੰਤਾਲੀ ਹਜ਼ਾਰ ਦੀ ਆਪਾਂ ਤੁਹਾਨੂੰ ਵੈੜ ਦਿਖਾਤੀ ਆ। ਸੂਤਰ ਦੇ ਰੇਟ ਆ ਬਿਲਕੁਲ ਜਾਇਜ਼ ਆ, ਜੈਨੂਅਨ ਆ, ਠੀਕ ਆ ਜੀ। ਵੱਛੀਆਂ ਬਿਲਕੁਲ ਸਾਫ਼ ਸੁਥਰੀਆਂ ਨੇ, ਨਵੀਆਂ ਨੇ। ਜਿਹੜੇ ਆਪਣੇ ਸੱਜਣ ਵੀਰ ਚਾਹੁੰਦੇ ਆ ਵੀ ਆਪਾਂ ਸੂਬਿਆਂ ਦੇ ਵਿੱਚ ਪਸ਼ੂ ਨਹੀਂ ਲੈਣਾਗਾ, ਪਹਿਲਾਂ ਦੂਜਣ ਵੱਛੀ ਖਰੀਦਣੀ ਆ, ਤੇ ਹੱਥ ਪਾ ਲਿਓ ਤੁਸੀਂ, ਜਾਇਜ਼ ਰੇਟਾਂ ਦੇ ਉੱਤੇ ਆ। ਇੱਕ ਆਲਮ ਨੰਬਰ ਆਪਣੇ ਵੀਰ ਕਰ ਦਿਓ ਸਾਂਝੇ ਜ਼ਰੂਰ।
ਅਠਾਸੀ ਸੱਤ ਅਠਾਈ
ਆਹ
ਚਾਰ ਸਤਾਈ ਸਤਾਈ।
ਠੀਕ ਹੈ ਭਰਾ। ਤੇ ਬਾਕੀ ਲਈ ਆਈਏ ਖਿੱਚ ਕੇ ਮਾਲ ਇਸੇ ਤਰ੍ਹਾਂ ਹੀ ਹੋਣਾ।
ਹਾਂਜੀ, ਖਿੱਚੀ ਜਾਵਾਂਗੇ ਜੀ।
ਅੱਗੇ ਦੀਵਾਲੀ ਆ, ਦੂਜਾ ਤੇਜ਼ੀ ਫਿਰ ਪੂਰੀ ਆ ਨਾ।
ਹਾਂਜੀ, ਆਪਣੇ ਸ਼ਾਰਟ 'ਚ ਹੀ ਮਿਲ ਗਈ, YouTube ਤੇ ਚੜਨ ਤੋਂ ਪਹਿਲਾਂ ਸ਼ਾਰਟ 'ਚ ਹੀ ਵੇਖੀਆਂ ਸਾਰਾ ਮਾਲ।
ਆ ਮੱਝਾਂ ਦੋ ਪਾਈਆਂ ਸੀ।
ਹਾਂਜੀ, ਵੇਖੀਆਂ ਸੀ।
ਠੀਕ ਆ ਵੀਰ।
ਕੱਟਾ ਵੀ ਵੇਖ ਗਿਆ ਸੀ ਤਾਂ ਬਹੁਤ ਦੂਰ ਗਿਆ ਉਹ, ਜਵਾਰ ਕੇ ਪਿੰਡ ਗਿਆ ਉਹ, ਮਾਨਸੇ ਤੇ ਲੈ ਗਏ।
ਅੱਛਾ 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 ਹਾਂ ਹਾਂ ਚਲੋ ਇਸੇ ਤਰ੍ਹਾਂ ਦੋਸਤੋ ਮਾਲ ਆਉਂਦਾ ਰਹਿੰਦਾ ਵੀਰ ਆਲਮ ਹੋਣਾ ਦੇ ਕੋਲ।
ਹਾਂਜੀ।
ਬਾਕੀ ਕੰਟੈਕਟ ਆਪਣਾ ਬਣਾ ਕੇ ਰੱਖ ਲਿਆ ਕਰੋ, ਪੁੱਛਗਿੱਛ ਕਰਦੇ ਰਿਹਾ ਕਰੋ। ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਤੇ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।